ਕਿ ਇੱਕ ਠੰਡਾ ਕਮਰਾ ਸੀਗਾ ਤੇ ਉੱਥੇ ਉਹਨਾਂ ਨੂੰ ਅਪਸਾਈਡ ਡਾਊਨ ਕਰਤਾ। ਜਨਵਰੀ ਦਾ ਮਹੀਨਾ ਸੀਗਾ ਤੇ ਅਪਸਾਈਡ ਡਾਊਨ ਕਰਕੇ ਤਿੰਨ ਦਿਨ ਟੰਗਿਆ ਰਿਹਾ। ਜਦੋਂ ਬੰਦਾ ਟੰਗਿਆ ਰਹਿੰਦਾ, ਉਹਦਾ ਸਾਰਾ ਬਲੱਡ ਸਿਰ ਵਿੱਚ ਆ ਜਾਂਦਾ, ਉਹ ਤਾਂ ਬੰਦਾ ਵੈਸੇ ਨਾਰਮਲ ਨਹੀਂ। ਮੇਰਾ ਖਿਆਲ ਬਲੱਡ ਇੰਨਾ ਸੀਗਾ, ਪ੍ਰੈਸ਼ਰ ਪੈ ਗਿਆ, ਉਹਨਾਂ ਦੀ ਇੱਕ ਅੱਖ ਵੀ ਬਾਹਰ ਆ ਗਈ। ਤੇ ਜਦੋਂ ਉਹਨਾਂ ਨੂੰ ਟੌਰਚਰ ਕੀਤਾ ਸੀ, ਟੌਰਚਰ ਕਿਵੇਂ ਕਰਦੇ ਸੀ? ਇਹ ਇੱਕ ਲੱਤਾਂ ਫੜ ਕੇ ਖਿੱਚ ਦਿੰਦੇ ਸੀਗੇ ਤਾਂ ਬੰਦਿਆਂ ਦੇ ਦੋ ਦੋ ਹਿੱਸੇ ਵੀ ਕਰ ਦਿੰਦੇ ਸੀ ਤੇ ਜਿਹੜਾ ਬੰਦੇ ਦੇ ਬਿਟਵੀਨ ਲੈਗਸ ਹੈਗਾ, ਉਹ ਜਿਹੜੇ ਸਾਰਾ ਸਕਿਨ ਹੈ ਉਹ ਪਾੜ ਦਿੰਦੇ ਸੀ। ਫੇਰ ਕਹਿੰਦੇ ਜਦੋਂ ਉਸ ਨੂੰ ਰੱਸੇ ਤੋਂ ਇੱਕ ਪੁਲਿਸ ਵਾਲਾ ਸੀਗਾ, ਉਹਨੇ ਲਾਹਤਾ ਵੀ ਇਹਦੀ ਮੌਤ ਹੋ ਜਾਵੇਗੀ, ਬਹੁਤ ਜ਼ਿਆਦਾ ਹਾਲਾਤ ਮਾੜੇ ਨੇ, ਤੇ ਉਹਦੇ ਉੱਪਰ ਫਿਰ ਇੱਕ ਬਲੈਂਕਟ ਪਾ ਦਿੱਤਾ ਕਿਉਂਕਿ ਆਲਮੋਸਟ ਬੇਹੋਸ਼ ਹੀ ਸਨ। ਤੇ ਫਿਰ ਜਦੋਂ ਉਹ ਬਲੱਡ ਥੱਲੇ ਆ ਰਿਹਾ ਤਾਂ ਫਿਰ ਸਵਰਨ ਘੋਟਣਾ ਕਿਤੇ ਆਇਆ ਤਾਂ ਉਹਨੇ ਵੇਖਿਆ ਵੀ ਇੱਥੇ ਕੰਬਲ ਪਾਇਆ ਹੋਇਆ ਤੇ ਜਿਹੜੇ ਕੁਛ ਜਿਹੜੇ ਉਥੋਂ ਪੁਲਿਸ ਵਾਲੇ ਦੱਸਦੇ ਨੇ ਵੀ ਕੀ ਕੁਛ ਹੋਇਆ। ਫੇਰ ਮੁੜ ਕੇ ਬਾਅਦ ਸਵਰਨ ਘੋਟਣਾ ਕਹਿੰਦਾ, ਦੇਖੋ ਹੁਣ ਇਹਦੇ ਡਰਦੇ ਦਾ ਪਿਸ਼ਾਬ ਨਿਕਲ ਗਿਆ। ਫੇਰ ਪੁਲਿਸ ਵਾਲਾ ਕਹਿੰਦਾ, ਸਰ ਇਹ ਪਿਸ਼ਾਬ ਨਹੀਂ ਹੈ, ਇਹ ਬਲੱਡ ਹੈ, ਵੀ ਇਹ ਬਲੱਡ ਹੈ ਜਿਹੜਾ ਨਿਕਲਿਆ। ਫਿਰ ਉਸਨੇ ਬਲੈਂਕਟ ਲਾਹ ਕੇ ਤਾਂ ਉਹਦੇ ਗੁਪਤ ਅੰਗਾਂ ਤੇ ਠੁੱਡੇ ਮਾਰਨੇ ਸ਼ੁਰੂ ਕੀਤੇ ਸਵਰਨ ਸਿੰਘ ਜਿਹੜਾ ਘੋਟਣਾ ਜਿਸ ਨੂੰ ਕਿਹਾ ਜਾਂਦਾ, ਪੁਲਿਸ ਦਾ ਸੀ ਉਸ ਵੇਲੇ। ਫਿਰ ਉਸ ਤੇ ਠੁੱਡੇ ਮਾਰੇ ਗਏ, ਠੁੱਡੇ ਮਾਰਨ ਤੋਂ ਬਾਅਦ ਉਸ ਦੇ ਸਿਰ ਵਿੱਚ ਗੋਲੀ ਮਾਰ ਦਿੱਤੀ ਗਈ। ਇਹ ਦੇਖੋ ਨੜਿੰਨਵੇਂ ਦੇ ਵਿੱਚ ਇਹ ਕਲੀਅਰ ਕਰ ਦਿੱਤਾ ਇੱਕ ਤਿਵਾੜੀ ਨਾਮ ਦਾ ਕੋਈ ਜਿਹੜਾ ਸੀਗਾ, ਜਿਹੜਾ ਹਿਊਮਨ ਰਾਈਟ ਦੇ ਲਈ ਵੀ ਲੜ ਰਿਹਾ ਸੀਗਾ, ਵੀ ਕੀ ਕੁਝ ਪੁਲਿਸ ਨੇ ਕੀਤਾ, ਉਹਨੇ ਸਾਰਾ ਜ਼ਿਕਰ ਕਰਤਾ। ਨੜਿੰਨਵੇਂ ਤੋਂ ਬਾਅਦ ਦੇ ਵਿੱਚ ਦੇਖੋ ਬਾਦਲ ਪਰਿਵਾਰ ਕਿੰਨਾ ਲੰਮਾ ਸਮਾਂ ਸਰਕਾਰ ਰਨ ਕਰਦੇ ਨੇ। ਇਹਨਾਂ ਨੇ ਇੱਕ ਸਮਾਂ ਵੀ ਐਸਾ ਨਹੀਂ ਵੇਖਿਆ ਵੀ ਚਲੋ ਵੀ ਇੱਕ ਜਿਹੜਾ ਇੱਕ ਯੋਧਾ ਉਸ ਦੇ ਨਾਲ ਧੱਕਾ ਹੋਇਆ, ਪੁਲਿਸ ਤੇ ਪੁਲਿਸ ਦੇ ਸਟੇਸ਼ਨ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ, ਇਹਨਾਂ ਨੇ ਕਿਤੇ ਵੀ ਉਹਦਾ ਜ਼ਿਕਰ ਨਹੀਂ ਕੀਤਾ। ਹੁਣ ਇਹ ਮੁੱਦਾ ਜਿਹਾ ਚੁੱਕਣ ਨੂੰ ਫਿਰਦੇ ਨੇ ਤਾਂ ਮੈਂ ਕਹਾਂਗਾ ਇਹਨਾਂ ਦੇ ਕਿਤੇ ਮਗਰ ਨਾ ਲੱਗ ਜਾਇਓ, ਕਿਉਂਕਿ ਜਦੋਂ ਇਹਨਾਂ ਕੋਲ ਪਾਵਰ ਹੁੰਦੀ ਹੈ ਉਦੋਂ ਹੀ ਇਹ ਦੂਜੇ ਪਾਸੇ ਹੋ ਜਾਂਦੇ, ਜਦੋਂ ਪਾਵਰ ਨਹੀਂ ਹੈ ਤਾਂ ਪੰਥਕ ਮੁੱਦੇ ਚੁੱਕਦੇ ਨੇ। ਚਲੋ ਠੀਕ ਹੈ, ਉਹ ਉਹਨਾਂ ਦੀ ਆਪਣੀ ਮਰਜ਼ੀ, ਪਰ ਜਿਹੜਾ ਪੰਥ ਹੈ ਉਹ ਥੋੜਾ ਸਮਾਰਟ ਰਵੇ।